ਜਿਹੜੀ ਅੱਜ ਪ੍ਰੈਸ ਕਾਨਫਰੰਸ ਬੁਲਾਈ ਗਈ ਹੈ, ਕਿਹਨਾਂ ਵੱਲੋਂ ਬੁਲਾਈ ਗਈ ਹੈ, ਕੀ ਮੁੱਦਾ ਹੈ, ਤੁਸੀਂ ਆਪਣਾ ਨਾਮ ਵੀ ਦੱਸ ਦਿਓ।
ਹਾਂ, ਮੈਂ ਮਨਜੀਤ ਸਿੰਘ ਐਡਵੋਕੇਟ। ਇਸ ਜਗ੍ਹਾ ਦੀਆਂ ਜੋ ਗੁਰਦੁਆਰਾ ਸਾਹਿਬ ਸ੍ਰੀ ਸੱਚਖੰਡ ਸਾਹਿਬ ਨਾਲ ਦੋ ਜਾਇਦਾਦਾਂ ਤਾਲੁਕ ਰੱਖਦੀਆਂ ਨੇ। ਇੱਕ ਕਿੱਲਾ ਨੰਬਰ 632 ਮਿਲ 17 18, ਇਸ ਦੇ ਵਿੱਚ ਪਹਿਲਾਂ 1969 ਤੋਂ ਪਹਿਲਾਂ ਇਸ ਵਿੱਚ ਸ਼ਹੀਦ ਊਧਮ ਸਿੰਘ ਜੀ ਦਾ ਬੁੱਤ ਬਣਾਇਆ ਮੈਨੇਜਿੰਗ ਕਮੇਟੀ ਗੁਰਦੁਆਰਾ ਸਾਹਿਬ ਨੇ, ਔਰ ਇਹਦੇ ਵਿੱਚ ਦੁਕਾਨਾਂ ਬਣਾਈਆਂ ਔਰ ਗੁਰਦੁਆਰਾ ਸਾਹਿਬ ਦੀ ਕੁਝ ਪਾਰਟ ਦੇ ਵਿੱਚ ਬਿਲਡਿੰਗ ਬਣਾਈ। ਇਹਦਾ ਟੋਟਲੀ ਪਾਰਟ ਜਿਹੜਾ ਹੈਗਾ, ਜਿਹੜੀ ਪਟਿਆਲਾ ਰੋਡ ਆ, ਉਹਦੇ ਨਾਲ ਲੱਗਦਾ। ਪਹਿਲਾਂ ਮੈਨੇਜਿੰਗ ਕਮੇਟੀ ਜੋ ਗੁਰਦੁਆਰਾ ਸਾਹਿਬ ਦੀ ਆ, ਇਹਦੇ ਦਰਮਿਆਨ ਤੇ ਪੰਜਾਬ ਵਕਫ ਬੋਰਡ ਦਾ ਕੇਸ 1969 ਤੋਂ ਲੈ ਕੇ 79 ਤੱਕ ਚੱਲਿਆ। 79 ਦੇ ਵਿੱਚ ਕੰਪਰੋਮਾਈਜ਼ ਹੋਇਆ, ਕਿਉਂਕਿ ਦੋਵੇਂ ਪਾਰਟੀਆਂ, ਮੈਨੇਜਿੰਗ ਕਮੇਟੀ ਆਪਣੀ ਮਾਲਕੀ ਕਲੇਮ ਕਰਦੀਆਂ ਸੀ ਔਰ ਪੰਜਾਬ ਵਕਫ ਬੋਰਡ ਆਪਣੀ ਮਾਲਕੀ ਕਲੇਮ ਕਰਦਾ ਸੀ। ਲੇਕਿਨ 1969 ਦੇ ਵਿੱਚ ਇਹ ਕੰਪਰੋਮਾਈਜ਼ ਹੋ ਗਿਆ, ਪੰਜਾਬ ਵਕਫ ਬੋਰਡ ਮਾਲਕ ਬਣ ਗਿਆ, ਮਾਲਕ ਮੰਨ ਲਿਆ ਮੈਨੇਜਿੰਗ ਕਮੇਟੀ ਨੇ, ਔਰ ਆਪਣਾ ਮੈਨੇਜਿੰਗ ਕਮੇਟੀ ਉਹਦੇ ਚੁਕੌਤੇਦਾਰ ਬਣ ਗਈ। 1969 ਤੋਂ ਲੈ ਕੇ, 79 ਤੋਂ ਲੈ ਕੇ ਅੱਜ ਤੱਕ ਮੈਨੇਜਿੰਗ ਕਮੇਟੀ ਇਹਦੀ ਚੁਕੌਤੇਦਾਰ ਚੱਲੀ ਆ ਰਹੀ ਹੈ। ਇੱਕ ਕੇਸ ਮੈਨੇਜਿੰਗ ਕਮੇਟੀ ਗੁਰਦੁਆਰਾ ਸਾਹਿਬ ਨੇ ਦਾਅਵਾ ਨੰਬਰ 493 18/7/2011 ਨੂੰ ਨਗਰ ਕੌਂਸਲ ਸੁਨਾਮ, ਤਹਿਸੀਲਦਾਰ ਸੁਨਾਮ, ਗਵਰਨਮੈਂਟ ਪੰਜਾਬ ਦੇ ਖਿਲਾਫ ਕੀਤਾ ਸੀ। ਉਹ ਕੇਸ ਇਹ ਇਸ ਗੱਲ ਦਾ ਕੀਤਾ ਸੀ ਕਿ ਇਹ ਆਪਣਾ ਨਗਰ ਕੌਂਸਲ ਸੁਨਾਮ ਤੇ ਪੰਜਾਬ ਸਰਕਾਰ ਕਿਸੇ ਤਰ੍ਹਾਂ ਦੀ ਦਖਲਅੰਦਾਜ਼ੀ ਕਰਨ ਤੋਂ ਬਾਜ਼ ਰਹੇ। ਉਹ ਕੇਸ 23/10/2018 ਨੂੰ ਮੈਨੇਜਿੰਗ ਕਮੇਟੀ ਦੇ ਹੱਕ 'ਚ ਹੋ ਚੁੱਕਿਆ। ਇਸ ਲਈ ਆਪਣਾ ਨਗਰ ਕੌਂਸਲ ਸੁਨਾਮ ਜਾਂ ਪੰਜਾਬ ਸਰਕਾਰ ਇਹ ਜਿਹੜੀ ਫਰੰਟ ਵਾਲੀ ਜਗ੍ਹਾ, ਉਸ ਦੇ ਵਿੱਚ ਕਿਸੇ ਤਰ੍ਹਾਂ ਦੀ ਦਖਲਅੰਦਾਜ਼ੀ ਨਹੀਂ ਕਰ ਸਕਦੀ। ਦੂਜੀ ਜਿਹੜੀ ਪ੍ਰਾਪਰਟੀ ਹੈ 46 ਕਨਾਲ 16 ਮਰਲੇ, ਇਹ ਪ੍ਰਾਪਰਟੀ ਬਰੂਏ ਇੰਤਕਾਲ ਨੰਬਰ 175, ਜੋ ਕਿ ਪਹਿਲੀ ਬੰਦੋਬਸਤ 125 ਸਾਲ ਪਹਿਲਾਂ ਹੋਈ ਸੀ, ਉਸ ਸਮੇਂ ਇਹ ਕੰਬੋਜ ਖੇਪਟਦਾਰ ਆਲੀ ਪੱਤੀ ਸੁਨਾਮ ਨੂੰ ਅਲਾਟ ਹੋਈ ਸੀ ਔਰ ਇਹ ਜਿਹੜਾ ਮੁਰੱਬਾਬੰਦੀ ਨੇ ਵੀ ਇਹੀ ਅਲਾਟ ਕੀਤੀ। ਕੰਬੋਜ ਖੇਪਟਦਾਰਾਂ ਨੇ ਇੱਥੇ ਇੱਕ ਗੁਰਦੁਆਰਾ ਸੱਚਖੰਡ ਸਾਹਿਬ ਬਣਾਇਆ ਔਰ ਇਹਦੇ ਵਿੱਚ ਕੰਬੋਜ ਜਾਤੀ ਦੀਆਂ ਮੜ੍ਹੀਆਂ ਵੀ ਨੇਗੀਆਂ। ਅੱਜ ਇਹ ਹੈਗੇ ਇਸ ਪ੍ਰਾਪਰਟੀ ਦੇ ਮੁਤੱਲਕ ਵੀ ਇੱਕ ਕੇਸ ਸਿਵਲ ਕੋਰਟ ਦੇ ਵਿੱਚ ਚੱਲ ਰਿਹਾ। ਅੱਜ ਤੱਕ ਕਿਸੇ ਵੀ ਅਦਾਲਤ ਨੇ, ਸਿਵਲ ਕੋਰਟ ਨੇ ਕਿ ਦੋਨੇ ਜਾਇਦਾਦਾਂ ਸੰਬੰਧੀ ਕੋਈ ਵੀ ਵਾਰੰਟ ਕਬਜ਼ਾ ਨਹੀਂ ਜਾਰੀ ਕੀਤਾ, ਬਲਕਿ ਸਾਡੇ ਹੱਕ 'ਚ ਮੂਹਰਲੀ ਫਰੰਟ ਜਗ੍ਹਾ ਦਾ ਸਾਡੇ ਹੱਕ 'ਚ ਕੇਸ ਹੋਇਆ ਹੋਇਆ। ਤਾਂ ਇਹ ਜਿਹੜੀ ਜੋ ਕਾਰਵਾਈਆਂ ਰੈਵਨਿਊ ਅਧਿਕਾਰੀ ਕਰ ਰਹੇ ਨੇ, ਗਲਤ ਨੇ, ਟੋਟਲੀ ਨੇ। ਦੂਜੀ ਗੱਲ, ਸੁਨਾਮ ਸ਼ਹਿਰ ਦੇ ਵਿੱਚ ਮੁਰੱਬਾਬੰਦੀ ਅਧਿਕਾਰੀ ਨੇ ਤਕਰੀਬਨ ਸਾਰੀਆਂ ਜਾਤਾਂ ਨੂੰ ਜ਼ਮੀਨ ਅਲਾਟਮੈਂਟ ਕੀਤੀ ਆ, ਉਹਨਾਂ ਬਾਰੇ ਕੁਛ ਨਹੀਂ ਬੋਲ ਰਹੀ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ, ਪਰ ਠੀਕ ਹੈ ਜੀ। ਤਾਂ ਉਸ ਬਾਰੇ ਵੀ ਇਹ ਇੱਕ ਪੱਖਪਾਤ ਰਵੱਈਆ ਅਪਣਾ ਰਹੀ, ਹਮੇਸ਼ਾ ਹੀ ਇਹ ਪੱਖਪਾਤ, ਨਗਰ ਕੌਂਸਲ ਦੇ ਅਧਿਕਾਰੀ ਪੱਖਪਾਤ ਰਵੱਈਆ ਅਪਣਾਉਂਦੇ ਨੇ। ਇਸ ਲਈ ਇਹਨਾਂ ਨੂੰ ਇਹ ਨਹੀਂ ਕਰਨਾ ਚਾਹੀਦਾ ਤੇ ਇਹਨਾਂ ਨੂੰ ਇਹ ਸਿਵਲ ਕੋਰਟ ਦੇ ਫੈਸਲਿਆਂ ਦੀ ਪਾਲਣਾ ਕਰਨੀ ਚਾਹੀਦੀ ਆ ਔਰ ਇਹਦੇ ਵਿੱਚ ਕੋਈ ਵੀ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ।
ਤੇ ਵਕੀਲ ਸਾਹਿਬ, ਜਿਹੜਾ ਹੁਣ ਕਬਜ਼ਾ ਲਿਆ ਗਿਆ, ਜਿਹੜੀ ਦੀਵਾਰ ਖਿੱਚੀ ਗਈ ਹੈ, ਉਹ ਕਿਹਦੀ ਜਗ੍ਹਾ ਹੈ, ਕਿਹੜੀ ਜਗ੍ਹਾ ਹੈ, ਕਿੰਨੀ ਜਗ੍ਹਾ ਹੈ? ਤੇ ਜਿਹੜੀ ਤੁਸੀਂ ਗੱਲ ਕਰਦੇ ਹੋ ਵੀ ਫਰੰਟ ਵਾਲੀ, ਤੇ ਉਹਦਾ ਮਸਲਾ ਕੀ ਹੈ ਮੈਨੂੰ?
ਹਾਂਜੀ, ਪਹਿਲੀ ਗੱਲ ਤਾਂ ਕਬਜ਼ਾ ਨਹੀਂ ਲਿੱਤਾ ਗਿਆ, ਐਸੀ ਕਬਜ਼ੇ 'ਚ ਹੈ ਇਸ 'ਚ। ਉਹ ਜਿਹੜੀ ਇਲੀਗਲ ਕੰਸਟਰਕਸ਼ਨ ਔਰ ਉਹ ਸਾਡਾ ਕਬਜ਼ਾ ਮੰਨ ਚੁੱਕੇ ਨੇ, ਇੱਕ ਦਾਅਵਾ ਚੱਲਿਆ ਸੀ ਪਹਿਲਾਂ, ਉਹਦੇ ਵਿੱਚੋਂ ਕਬਜ਼ਾ ਮੰਨ ਚੁੱਕੇ ਨੇ ਕਿ ਅਸੀਂ ਇਹਦੇ 'ਚ ਕਬਜ਼ੇ 'ਚ ਹਾਂ, ਅਸੀਂ ਕਬਜ਼ੇ 'ਚ ਹਾਂ। ਅੱਜ ਵੀ ਕਬਜ਼ੇ 'ਚ ਅਸੀਂ, ਪਹਿਲਾਂ ਵੀ ਕਬਜ਼ੇ ਸੀ, ਉਹ ਕਬਜ਼ੇ 'ਚ ਨਹੀਂ ਹੈਗੇ। ਜੋ ਇਹਨਾਂ ਨੇ ਇੱਟਾਂ ਵਗੈਰਾ ਸਿੱਟੀਆਂ ਨੇ, ਉਹ ਗਲਤ ਨੇ, ਗੈਰ ਕਾਨੂੰਨੀ ਨੇ ਗਿਆ। ਉਹ ਇਹਨਾਂ ਨੂੰ ਬਿਨਾਂ ਕਿਸੇ ਜਦੋਂ ਤੱਕ ਕੋਈ ਪਹਿਲੀ ਗੱਲ ਤਾਂ ਕੇਸ ਚੱਲ ਰਿਹਾ ਅਦਾਲਤ ਦੇ ਵਿੱਚ, ਉੱਥੇ ਸਾਰੇ ਦੋਵਾਂ ਧਿਰਾਂ ਦੇ ਆਪਣੇ ਹੱਕ ਡਿਸਾਈਡ ਹੋਣੇ ਨੇਗੇ। ਜਦੋਂ ਤੱਕ ਕੋਈ ਸਮਰੱਥ ਅਦਾਲਤ ਇਸ ਦੇ ਬਾਰੇ ਵਾਰੰਟ ਕਬਜ਼ਾ ਜਾਰੀ ਨਹੀਂ ਕਰ ਸਕਦੀ, ਉਦੋਂ ਤੱਕ ਕਬਜ਼ਾ ਨਹੀਂ ਮਿਲਦਾ। ਅੱਜ ਤੱਕ ਕਿਸੇ ਵੀ ਸਮਰੱਥ ਅਦਾਲਤ ਨੇ, ਸਿਵਲ ਕੋਰਟ ਨੇ ਦੋਨੇ ਕੇਸਾਂ ਦਾ ਕੋਈ ਵਾਰੰਟ ਕਬਜ਼ਾ ਜਾਰੀ ਨਹੀਂ ਕੀਤਾ, ਤਾਂ ਇਹ ਕਬਜ਼ੇ 'ਚ ਕਿਵੇਂ ਆਏ ਮੰਨੇ ਜਾਣਗੇ?
ਜੀ, ਫਰੰਟ ਵਾਲੀ ਜਿਹੜੀ ਜਗ੍ਹਾ ਹੈਗੀ ਉਹਦਾ ਕੀ ਹੈਗਾ?
ਉਹਦਾ ਸਾਡੇ ਹੱਕ 'ਚ ਕੇਸ ਹੋ ਚੁੱਕਿਆ 23/10/2018
ਜੀ।
ਕਿ ਇਹਦੇ ਵਿੱਚ ਕਿਸੇ ਤਰ੍ਹਾਂ ਦੀ ਦਖਲਅੰਦਾਜ਼ੀ ਨਾ, ਤਾਂ ਉਹ ਨਹੀਂ ਕਰ ਸਕਦੇ। ਇੱਕ ਦੋ ਵਾਰ ਉਹਨਾਂ ਨੇ ਬਲਕਿ ਉਲੰਘਣਾ ਕੀਤੀ ਸੀ ਸਿਵਲ ਕੋਰਟ ਦੇ ਫੈਸਲੇ ਨੂੰ, ਆਪਣਾ SDO ਸਾਹਿਬ ਨੂੰ ਵੀ ਦਿਖਾਇਆ ਔਰ ਪੁਲਿਸ ਅਧਿਕਾਰੀ ਨੂੰ ਦਿਖਾਇਆ, ਪਰ ਉਹ ਮੰਨਣ ਨੂੰ ਤਿਆਰ ਨਹੀਂ, ਯਾਨੀ ਕਿ ਸਿੱਧਮ ਸਿੱਧਾ ਵਾਇਲੇਟ ਕਰ ਰਹੇ ਨੇ ਕਿ ਸਿਵਲ ਕੋਰਟ ਦੇ ਹੁਕਮ। ਉਹਦੇ ਸੰਬੰਧ 'ਚ ਅਸੀਂ ਜਿਹੜੀ ਹੈ ਕੰਪੀਟੈਂਟ ਕੋਰਟ 'ਚ ਆਪਣਾ ਆਰਡਰ ਨੂੰ ਵਾਇਲੇਟ ਕਰਨ ਸੰਬੰਧੀ ਅਸੀਂ ਕੰਟੈਂਪਟ ਪਾਵਾਂਗੇ।
ਤੇ ਵਕੀਲ ਸਾਹਿਬ, ਜਿਹੜੇ ਪ੍ਰਬੰਧਕ ਕਮੇਟੀ ਦੇ ਪਹਿਲਾਂ ਜਿਹੜੇ ਮੈਂਬਰ, ਇਹ ਗੱਲ ਆ ਰਹੀਆਂ ਨੇ ਵੀ ਉਹਨਾਂ ਨੇ ਕੇਸ ਵਾਪਸ ਲੈ ਲਿਆ।
ਹਾਂਜੀ।
ਠੀਕ ਹੈ ਜੀ, ਉਹ ਕੇਸ ਕਿਵੇਂ ਵਾਪਸ ਲਿਆ ਗਿਆ ਸੀ ਤੇ ਉਹ ਕੇਸ ਤੁਸੀਂ ਹੀ ਲੜ ਰਹੇ ਸੀ ਪਹਿਲਾਂ ਵੀ?
ਹਾਂ, ਪਹਿਲੇ ਮੈਂ ਰਿਹਾ ਸੀ, ਜਿਹੜਾ ਉਹ ਰਿਵੀਜ਼ਨ ਪਟੀਸ਼ਨ ਵਾਪਸ ਲਿੱਤੀ ਸੀਗੀ, ਨਾ ਕਿ ਟੋਟਲੀ ਰਿਵੀਜ਼ਨ ਪਟੀਸ਼ਨ ਵਾਪਸ ਲਿੱਤੀ, ਉਹਦਾ ਕੋਈ ਅਸਰ ਨਹੀਂ ਹੈਗਾ। ਜੋ ਇਸ ਟਾਈਮ ਜੇ ਉਹ ਰਿਵੀਜ਼ਨ ਪਟੀਸ਼ਨ ਵਾਪਸ ਵੀ ਹੋ ਗਈ, ਜੋ ਸੁਨਾਮ ਦੇ ਵਿੱਚ ਮੇਨ ਕੇਸ 46 ਕਨਾਲ 16 ਮਰਲੇ ਸੰਬੰਧੀ ਚੱਲ ਰਿਹਾ, ਉਹਦੇ ਤੇ ਕੋਈ ਅਸਰ ਨਹੀਂ ਹੈ।
ਅੱਛਾ, ਤੇ ਵਕੀਲ ਸਾਹਿਬ, ਇੱਕ ਗੱਲ ਹੋਰ ਹੈਗੀ ਵੀ ਹੁਣ ਇਹ ਸਮਝੋ ਉੱਥੇ ਬੱਸ ਸਟੈਂਡ ਬਣਾਉਣ ਵਾਸਤੇ, ਨਵਾਂ ਬੱਸ ਸਟੈਂਡ ਬਣਾਉਣ ਵਾਸਤੇ ਟੈਂਡਰ ਵੀ ਲੱਗ ਚੁੱਕਿਆ, 23 ਤਰੀਕ ਨੂੰ ਖੁੱਲ੍ਹ ਵੀ ਜਾਏਗਾ, ਤੇ ਇਸ ਦੇ ਬਾਰੇ ਵੀ ਹੁਣ ਇਹ ਕੀ ਜਿਹੜੀ ਜ਼ਮੀਨ ਹੈਗੀ ਆ ਉਹ 'ਤੇ ਕੋਈ ਕੁਝ ਬਣ ਸਕਦਾ ਹੈਗਾ ਜਾਂ ਨਹੀਂ ਬਣ ਸਕਦਾ?
ਹਾਂਜੀ, ਮੈਂ ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ। ਨਗਰ ਕੌਂਸਲ ਸੁਨਾਮ ਦਾ ਦੋਵੇਂ ਜਾਇਦਾਦਾਂ ਨਾਲ ਕੋਈ ਤਾਲੁਕ ਹੀ ਨਹੀਂ, ਬਿਲਕੁਲ ਹੀ ਨਹੀਂ ਹੈ।
ਹੂੰ
ਪਹਿਲੀ ਨਾਲ ਤਾਂ ਬਿਲਕੁਲ ਹੀ ਨਹੀਂ ਹੈ, ਨਾ ਦੂਜੀ ਨਾਲ ਆ ਤਾਲੁਕ, ਤਾਂ ਉਹ ਕਿਵੇਂ ਉੱਥੇ ਬਣਾ ਸਕਦੇ ਨੇ?
ਹੂੰ
ਉਹ ਕਿਸੇ ਵੀ ਤਰ੍ਹਾਂ ਵੀ ਉੱਥੇ ਬਣਾ ਨਹੀਂ ਸਕਦੇ, ਕਿਉਂਕਿ ਦੋਨਾਂ ਨਾਲ, ਦੋਨੇ ਜਾਇਦਾਦਾਂ ਨਾਲ ਉਹਨਾਂ ਦਾ ਕੋਈ ਤਾਲੁਕ ਨਹੀਂ ਹੈਗਾ ਨਗਰ ਕੌਂਸਲ ਸੁਨਾਮ ਦਾ। ਉਹ ਮਾਮਲਾ ਸਬ ਜੁਡਾਇਸ ਹੈ ਸਿਵਲ ਅਦਾਲਤ 'ਚ।
ਵਕੀਲ ਸਾਹਿਬ, ਤੁਸੀਂ ਕਹਿ ਰਹੇ 2018 ਦੇ ਵਿੱਚ ਵੀ ਤੁਹਾਡੇ ਹੱਕ 'ਚ ਹੋਇਆ ਹੋਇਆ, ਤੇ ਹੁਣ ਫਿਰ ਇਸ ਤਰ੍ਹਾਂ ਦੀ ਕਰ ਵੀ ਤੁਸੀਂ ਮੇਰੀ ਗੱਲ ਸੁਣੋ ਇੱਕ ਮਿੰਟ, ਵੀ ਜਦੋਂ ਉੱਥੇ ਸਾਰਾ ਕੁਝ ਚੱਲ ਰਿਹਾ ਹੈਗਾ ਜੀ, ਦੀਵਾਰਾਂ ਵੀ ਖਿੱਚੀ ਜਾ ਚੁੱਕੀਆਂ ਹੈਗੀਆਂ, ਤੁਹਾਨੂੰ ਪਤਾ, ਤੁਸੀਂ ਕਹਿ ਰਹੇ ਕਬਜ਼ਾ ਵਾਰੰਟ ਕੋਈ ਨਹੀਂ ਹੈਗਾ, ਫਿਰ ਤੁਸੀਂ ਇਸ ਬਾਬਤ ਕੋਈ ਅੱਗੇ ਪਟੀਸ਼ਨ ਦਾਇਰ ਕੀਤੀ ਹੋਈ ਹੈ, ਪਾਈ ਹੈ ਜਾਂ ਅਜੇ ਪਾਣੀ ਹੈ?
ਹਾਂਜੀ ਹਾਂਜੀ। ਇਹ ਹਾਂਜੀ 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 ਹਾਂਜੀ। ਹਾਂ, ਅਸੀਂ ਕੰਟੈਂਪਟ ਪਾਵਾਂਗੇ ਜੀ, ਕੰਟੈਂਪਟ ਪਾਵਾਂਗੇ, ਪਾਵਾਂਗੇ ਪਾਵਾਂਗੇ, ਬਿਲਕੁਲ ਪਾਵਾਂਗੇ। ਹਾਂਜੀ, ਕੰਟੈਂਪਟ, ਉਹਨਾਂ ਨੂੰ ਕੋਈ ਹੱਕ ਨਹੀਂ ਹੈਗਾ।
ਅੱਛਾ ਜੀ। ਹੂੰ।
ਇਹ ਸਾਰੀ ਵਾਇਲੇਟ ਕਰਕੇ ਕਾਨੂੰਨ ਨੂੰ ਛਿੱਕੇ ਤੇ ਟੰਗ ਕੇ ਕਰਿਆ ਜਾ ਰਿਹਾ, ਜੋ ਵੀ ਕਰਿਆ ਜਾ ਰਿਹਾ। ਪੁਲਿਸ ਉਸ ਜਿਸ ਦਿਨ ਲਗਾਈ ਗਈ ਆ ਉਹ ਕਣਕ ਵੱਢਣ ਲਈ, ਉਸ ਦਿਨ ਕੀ ਉਹਨਾਂ ਕੋਲ ਕੋਈ ਵਾਰੰਟ ਕਬਜ਼ਾ ਹੈਗਾ ਸੀਗਾ? ਕਿਸ ਤਹਿਤ ਉਹ ਪੁਲਿਸ ਲਾਈ ਗਈ?
ਕੋਈ ਵਾਰੰਟ ਕਬਜ਼ਾ ਨਹੀਂ ਸੀਗਾ, ਕੋਈ ਉਹਨਾਂ ਕੋਲੇ ਆਰਡਰ ਨਹੀਂ ਸੀਗੇ। ਰੈਵਨਿਊ ਅਦਾਲਤਾਂ ਕੋਈ ਵਾਰੰਟ ਕਬਜ਼ਾ ਜਾਰੀ ਕਰ ਨਹੀਂ ਸਕਦੀ ਜਦੋਂ ਤੱਕ ਸਿਵਲ ਕੋਰਟ ਨਹੀਂ ਆਪਣਾ ਜਾਰੀ ਕਰਦੀ, ਉਦੋਂ ਤੱਕ ਕੋਈ ਵੀ ਉਹ ਨਹੀਂ।
ਨਹੀਂ, ਉਹਦੇ ਵਿੱਚ ਹੁਣ ਉਹ ਇਹ ਗੱਲ ਕਹਿ ਰਹੇ ਨੇ ਵੀ ਸਾਡੇ ਕੋਲ ਸਾਰੇ ਜਿਵੇਂ ਵਕਫ ਬੋਰਡ ਨੇ ਵੀ
ਮਾਲਕੀ ਦਾ ਸਬੂਤ ਹੈ ਵੀ ਵਕਫ ਬੋਰਡ ਨੇ ਸਾਡੇ ਨਾਲ ਇੰਤਕਾਲ
ਸਾਰਾ ਕੁਛ ਕਰਤਾ।
ਨਹੀਂ, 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 ਨਹੀਂ। ਹਜੇ ਤੱਕ ਹਜੇ ਤੱਕ ਨਹੀਂ, ਹਜੇ ਤੱਕ ਸਾਡਾ ਵਕਫ ਬੋਰਡ ਤੇ ਮੈਨੇਜਿੰਗ ਕਮੇਟੀ ਨਾਲ ਕੇਸ ਸੁਨਾਮ ਚੱਲ ਰਿਹਾ।
ਇਹ ਪ੍ਰਸ਼ਾਸਨ ਨੇ ਕਰਤਾ ਹੈ ਵਕਫ ਬੋਰਡ, ਹਾਂਜੀ।
ਸੁਨਾਮ ਅਦਾਲਤ ਨੇ ਕੋਈ ਵੀ ਵਾਰੰਟ ਕਬਜ਼ਾ ਜਾਰੀ ਨਹੀਂ ਕੀਤਾ, ਤਾਂ ਉਹਨਾਂ ਨੂੰ ਕਿਵੇਂ ਦੇ ਸਕਦਾ ਵਕਫ? ਵਕਫ ਬੋਰਡ ਵੀ ਨਹੀਂ ਦੇ ਸਕਦਾ ਹਜੇ ਤੱਕ। ਔਰ 2023 ਤੱਕ ਵਕਫ ਬੋਰਡ ਸਾਡੇ ਤੋਂ ਚੁਕੌਤਾ ਲੈ ਚੁੱਕਿਆ।
ਨਹੀਂ, ਹੁਣ ਜਿਹੜੀ ਵਕਫ ਬੋਰਡ ਦੀ ਜਿਹੜੀ ਤੁਸੀਂ ਕਹਿ ਰਹੇ ਹੋ ਫਰੰਟ ਵਾਲੀ, ਤੇ ਉਹਦਾ ਤੁਸੀਂ ਕੀ ਕਿਰਾਇਆ ਭਰਦੇ ਹੋ?
ਹਾਂਜੀ।
ਕੀ ਤੁਹਾਡੇ ਨਾਲ ਪਟਾ ਹੈ ਜਾਂ ਕੀ ਹੈਗਾ?
ਭਰਦੇ 2023 ਪੱਕੇ ਤੌਰ ਤੇ ਪਰਮਾਨੈਂਟ ਪਟਾ ਸਾਡੇ ਕੋਲ।
ਹਾਂਜੀ।
ਪਰਮਾਨੈਂਟ ਅਸੀਂ ਉਹਨਾਂ ਨੇ ਚੁਕੌਤੇਦਾਰ ਬਣੇ ਆ। 29/11/1979 ਨੂੰ ਇੱਕ ਕੰਪਰੋਮਾਈਜ਼ ਹੋਇਆ ਸੀ, ਉਸ ਦਰਮਿਆਨ ਉਹ ਹੈਗਾ, ਮੇਰੇ ਕੋਲ ਕਾਪੀ ਵੀ ਹੈਗੀ ਉਹਦੀ, ਕਹੋ ਤਾਂ ਮੈਂ ਤੁਹਾਨੂੰ ਦੇ ਦੂੰਗਾ।
ਠੀਕ ਹੈ, ਚਲੋ ਵੈਸੇ ਦੱਸ ਦਿਓ। ਹਾਂਜੀ।
ਹਾਂਜੀ, ਹਾਂਜੀ।
ਤੇ ਵੀ ਉਹ ਤੁਹਾਡੇ ਕੋਲ ਹੁਣ ਤੱਕ ਚੱਲਦਾ ਆ ਰਿਹਾ ਉਹ?
ਹਾਂਜੀ।
ਪੱਕਾ ਹੋ ਗਿਆ ਜੀ?
ਪੱਕਾ ਪਰਮਾਨੈਂਟ ਅਸੀਂ ਦਿੰਦੇ ਆ ਰਹੇ ਹਾਂ। ਹਜੇ ਤੱਕ ਕਿਸੇ ਵੀ ਸਿਵਲ ਕੋਰਟ ਨੇ ਉਸ ਦਾ ਵਾਰੰਟ ਕਬਜ਼ਾ ਜਾਰੀ ਨਹੀਂ ਕੀਤਾ, ਤਾਂ ਇਹ ਕਿਵੇਂ ਆ? ਤਾਂ ਨਾ ਉਹ ਦੇ ਸਕਦਾ ਕਿਸੇ ਨੂੰ, ਪੰਜਾਬ ਵਕਫ ਬੋਰਡ ਵੀ ਨਹੀਂ ਦੇ ਸਕਦਾ ਜਦੋਂ ਤੱਕ ਸਾਡੇ ਤੋਂ ਨਹੀਂ ਛੁਡਾਵਾ। ਉਹਦੇ ਦਰਮਿਆਨ ਤਾਂ ਕੇਸ ਚੱਲ ਰਿਹਾ।
ਵਕੀਲ ਸਾਹਿਬ, ਤੁਸੀਂ ਕਹਿ ਰਹੇ ਹੋ ਵੀ 2023 ਤੱਕ ਪਟਾ ਭਰਿਆ, ਉਦੋਂ ਬਾਅਦ ਦਾ ਪਟਾ?
ਉਹ ਪਟਾ ਨਹੀਂ, ਉਹ ਤਾਂ ਪਟਾ ਨਹੀਂ, ਪਟਾ ਨਹੀਂ, ਸਿਰਫ ਪੈਸੇ ਭਰਨੇ ਹੁੰਦੇ, ਉਹ ਅਸੀਂ ਭਰਾਂਗੇ ਜੀ।
ਉਹ ਜਿਹੜੀ ਫੀਸ ਅੱਛਾ ਜੀ।
ਉਹ ਅਸੀਂ ਭਰਾਂਗੇ, ਹਾਂ।
ਵੀ ਇਨ ਬਿਟਵੀਨ ਇਹ ਹੋ ਸਕਦਾ ਵੀ ਨਗਰ ਕੌਂਸਲ ਦੇ ਨਾਂ ਪਟਾ ਚੜ੍ਹ ਗਿਆ ਹੋਵੇ?
ਨਹੀਂ, ਨਹੀਂ, ਚੜਾ ਹੋ ਹੀ ਨਹੀਂ ਸਕਦਾ ਜਦੋਂ ਕਬਜ਼ੇ ਦਾ ਕੇਸ ਚੱਲ ਰਿਹਾ।
ਕਿੰਨਾ ਕੁ ਪੈਸਾ ਬਣਦਾ ਹੈਗਾ ਜੀ ਵੈਸੇ? ਕਿੰਨੇ ਕੁ ਸਾਲ ਦਾ ਤੁਹਾਡਾ ਸਮਝੋ ਚੱਲਦਾ ਆ ਰਿਹਾ?
ਅਸੀਂ 19,350 ਰੁਪਏ ਸਾਲ ਦਾ ਜੀ, 19,350 ਰੁਪਏ।
ਤੇ ਹੁਣ ਤੋਂ ਬਕਾਇਆ ਵੀ ਇੱਕ ਰਹਿੰਦਾ ਹੈ?
ਹੁਣ 38,700 ਲਾ ਲਓ।
ਅੱਛਾ।
ਉਹ ਅਸੀਂ ਦੇਵਾਂਗੇ ਅਦਾਲਤ 'ਚ, ਅਦਾਲਤ 'ਚ ਹੀ ਭਰਾਂਗੇ ਲੇਕਿਨ।
ਅੱਛਾ ਜੀ।
ਹਾਂਜੀ, ਅਸੀਂ ਅਦਾਲਤ 'ਚ ਜੋ ਵੀ
ਨਹੀਂ, ਪਹਿਲਾਂ ਤਾਂ ਵਕਫ ਬੋਰਡ ਕੋਲ ਹੀ ਜਾਓਗੇ ਨਾ ਵੀ ਸਾਡਾ ਭਰੋ, ਜੇ ਵਕਫ ਬੋਰਡ ਜਵਾਬ
ਅਸੀਂ ਅਦਾਲਤ ਦੇ ਵਿੱਚ ਬਕਾਇਦਾ ਤੌਰ ਤੇ ਅਰਜ਼ੀ ਦਿੰਦੇ ਆ। ਉੱਥੇ ਪਹਿਲਾਂ ਅਸੀਂ ਅਰਜ਼ੀ ਦਿੱਤੀ ਸੀ ਕਿ ਵਕਫ ਬੋਰਡ ਦੇ ਅਧਿਕਾਰੀ ਨੂੰ ਡਾਇਰੈਕਟ ਕੀਤਾ ਜਾਵੇ, ਜਾਂ ਉਹ ਪੈਸੇ ਲੈ ਲੈਣ ਜਾਂ ਇਹਨਾਂ ਨੂੰ ਖਜ਼ਾਨੇ 'ਚ ਜਮ੍ਹਾਂ ਕਰਾ ਲੇ। ਵਕਫ ਬੋਰਡ ਨੇ ਪੈਸੇ ਸਾਡੇ ਤੋਂ ਵਸੂਲ ਕਰ ਲਿੱਤੇ।
ਠੀਕ ਹੈ।
ਉਹਦੀ ਜੇ ਉਹਦੀ ਵੀ ਆਰਡਰ ਦੀ ਉਹ ਵੀ ਹੈਗੀ ਸਾਡੇ ਕੋਲ, ਜੇ ਕਹੋ ਤਾਂ ਉਹ ਵੀ ਦੇ ਦਾਂਗੇ ਤੁਹਾਨੂੰ।
ਹਾਂਜੀ, ਪ੍ਰਧਾਨ।
ਕਨਾਲ ਦੀ ਸੁਨਾਮ ਚੱਲ ਰਿਹਾ, ਸੁਨਾਮ ਚੱਲ ਰਿਹਾ ਜੀ। 17 ਕਨਾਲ 18 ਮਰਲੇ ਸੰਬੰਧੀ ਸੁਨਾਮ ਚੱਲ ਰਿਹਾ, ਕੀ ਵਾਰੰਟ ਕਬਜ਼ਾ ਜਾਰੀ ਕਰਨਾ ਜਾਂ ਨਹੀਂ ਕਰਨਾ, ਠੀਕ ਹੈ ਜੀ। ਤੇ ਇੱਕ ਸੰਗਰੂਰ ਚੱਲ ਰਿਹਾ, ਜਿਹੜਾ ਸਾਡੇ ਖਿਲਾਫ ਇੱਕ ਕੇਸ ਹੋਇਆ ਜੀ ਪੰਜਾਬ ਵਕਫ ਬੋਰਡ ਦੇ, ਉਹਦੀ ਅਸੀਂ ਅਪੀਲ ਪਾਈ ਹੋਈ ਆ। ਇੱਕ ਉਹਦੇ ਸੰਬੰਧ 'ਚ ਅਸੀਂ ਰੈਸਟੋਰੇਸ਼ਨ ਦੀ ਅਰਜ਼ੀ ਦਿੱਤੀ ਹੈ, ਉਹ ਸੰਗਰੂਰ ਚੱਲ ਰਿਹਾ, ਠੀਕ ਹੈ ਜੀ। ਦੂਜਾ ਜਿਹੜਾ 46 ਕਨਾਲ 16 ਮਰਲੇ ਸੰਬੰਧੀ ਆ, ਉਹ ਸਿਵਲ ਅਦਾਲਤ 'ਚ ਕੇਸ ਆ। ਤਿੰਨ ਕੇਸ ਇਸ ਟਾਈਮ ਚੱਲ ਰਹੇ ਹੈ ਜੀ।
ਹਾਂਜੀ, ਸਿਵਲ ਜੱਜ ਜੂਨੀਅਰ ਡਿਵੀਜ਼ਨ ਸੁਨਾਮ, ਤਿੰਨ ਕੇਸ ਨੇ ਇਸ ਟਾਈਮ ਪੈਂਡਿੰਗ।
ਵਕੀਲ ਸਾਹਿਬ, ਕਿਸੇ ਤੇ ਕੋਈ ਸਟੇ ਵਗੈਰਾ ਹੈਗੀ ਹੈ?
ਸਟੇ ਨਹੀਂ, ਆ ਦੇਖੋ।
ਇਹ ਜਿਹੜਾ ਫੈਸਲਾ ਹੋਇਆ
ਉਹ ਹਾਲੇ ਸਟੇ ਲਈ ਅਸੀਂ ਅਪਲਾਈ ਕੀਤਾ ਹੈ।
ਠੀਕ ਹੈ।
ਹਾਂਜੀ, ਪਿਛਲੀ ਪ੍ਰਾਪਰਟੀ।
ਪਿਛਲੀ ਪ੍ਰਾਪਰਟੀ।
ਹਾਂ, ਮੂਰਲੀ ਤਾਂ ਸਾਨੂੰ ਲੋੜ ਨਹੀਂ ਹੈਗੀ ਕਿ ਜਿੱਤੇ, ਪਰ ਫਿਰ ਵੀ ਅਸੀਂ
ਮੂਰਲੀ ਤਾਂ
ਸਟੇ ਹੈਗੀ।
ਪਰ ਅਸੀਂ ਫਿਰ ਵੀ ਆਹ ਦੇਖ,
ਸਟੇ ਆਰਡਰ ਆ ਜੀ।
ਇਹਦਾ
ਜਿੱਤ ਚੁੱਕੇ ਨਾ।
ਇਹਦਾ ਪਿਛਲਾ ਜੀ।
ਹਾਂਜੀ।
ਇਹ ਇਹਦਾ ਪੁਰਾਣਾ ਨੇ ਜੀ।
ਨਹੀਂ, ਇਸ ਜੇ ਨਹੀਂ, ਸੁਣੋ ਸੁਣੋ, ਜੇ ਇੱਕ ਵਾਰੀ ਕੇਸ ਜਿੱਤ ਜੀਏ ਫਿਰ ਉਹਨੂੰ ਲੋੜ ਨਹੀਂ ਹੈਗੀ ਸਟੇ, ਠੀਕ ਹੈ।
ਨਵਾਂ ਤਾਂ ਕੁਝ ਨਹੀਂ ਆਇਆ।
ਤੇ ਦੂਜਾ ਅਸੀਂ ਇਹਦੇ 'ਚ ਇੱਕ ਕੇਸ ਅਸੀਂ ਹੋਰ ਵੀ ਪਾਇਆ ਵੀ ਮੂਹਰਲੀ ਜਿਹੜੀ ਜਗ੍ਹਾ ਹੈਗੀ ਫਰੰਟ ਵਾਲੀ, ਉਸ ਤੇ ਕੰਸਟਰਕਸ਼ਨ ਕਰਨ ਤੋਂ ਬਾਅਦ ਰਹਿ, ਉਹ ਵੀ ਪਾਤਿਆ ਸੀ। ਉਹ 'ਚ 1/7/2025 ਤਰੀਕ ਲੱਗੀ।
ਨਹੀਂ, ਹੁਣ ਨਗਰ ਕੌਂਸਲ ਕਿਵੇਂ ਰੁਕੂਗੀ? ਮਤਲਬ ਤੁਹਾਡੇ ਕੋਲ ਕੀ ਇਹੋ ਜਿਹੇ ਨਹੀਂ, ਕੰਟੈਂਪਟ ਹੀ ਪਾਉਂਗੇ ਤੁਸੀਂ?
ਆਹ ਦੇਖੋ ਸਾਡੇ ਕੋਲ ਫੈਸਲਾ। ਹਾਂ, ਕੰਟੈਂਪਟ ਨਹੀਂ, ਕੰਟੈਂਪਟ ਨਹੀਂ, ਹੋਰ ਵੀ ਹੈਗਾ,
ਨਹੀਂ, ਇਹ
ਆਰਡਰ ਆਇਆ?
ਹੋਰ ਵੀ ਇਲਾਜ ਹੈਗਾ, ਰਿਟ ਪਟੀਸ਼ਨਾਂ ਵੀ ਹੈਗੀਆਂ ਨੇ ਹਾਈ ਕੋਰਟ।
ਇਹ ਸਟੇ ਦਾ ਆਰਡਰ ਹੈ ਜੀ ਇਹ।
ਇਮੀਡੀਏਟ ਕੀ ਆ ਤੁਹਾਡੇ ਕੋਲ?
ਹੈ ਜੀ, ਆਹ ਦੇਖੋ ਫੈਸਲਾ।
ਸਟੇ ਆਰਡਰ ਹੈ ਜੀ ਬੈਕ ਬੋਰਡ ਦਾ, ਫਰੰਟ ਵਾਲੀ ਦਾ।
ਨਹੀਂ, stay ਨਹੀਂ, ਫੈਸਲਾ ਜਿੱਤੇ ਹੋਇਆ ਹਾਂ,
ਫਰੰਟ ਵਾਲਾ ਜਿਹੜਾ
ਫੈਸਲਾ ਹੀ ਹੈ ਇਹਦਾ।
ਤੇ ਹਾਈ ਕੋਰਟ 'ਚ ਵੀ ਅਸੀਂ ਪਾਵਾਂਗੇ। ਹਾਂਜੀ।
ਕਾਪੀਆਂ ਦੇ
ਤੁਹਾਨੂੰ ਦੇਵਾਂਗੇ, ਦੇ ਦਿਓ, ਦੇ ਦਿਓ, ਲਿਆਓ।
ਨਾਮ ਹੈ ਜੀ ਆਪਣਾ?
ਇੰਦਰਜੀਤ ਸਿੰਘ ਜੀ।
ਇੰਦਰਜੀਤ ਜੀ, ਆਪਣਾ ਗੁਰਦੁਆਰਾ ਕਮੇਟੀ ਦੇ ਕੀ ਹੋ ਤੁਸੀਂ, ਅਹੁਦੇਦਾਰ ਦੱਸ ਦਿਓ ਜਰਾ ਕੀ।
ਮੈਂ ਮੈਨੇਜਮੈਂਟ ਕਮੇਟੀ ਦਾ ਪ੍ਰਧਾਨ ਜੀ ਇੰਦਰਜੀਤ ਸਿੰਘ। ਸਭ ਤੋਂ ਪਹਿਲਾਂ ਮੈਂ ਤੁਹਾਡੀ ਪ੍ਰੈਸ ਕਾਨਫਰੰਸ ਦਾ ਧੰਨਵਾਦ ਕਰਦਾ, ਜਿਹੜਾ ਸਾਡੀ ਗੱਲ ਤੁਸੀਂ ਸਰਕਾਰ ਤੱਕ ਪਹੁੰਚਾਓਗੇ। ਉਹਦੇ ਵੱਲੋਂ ਮੈਂ ਸਾਰੀ ਸੰਗਤ ਵੱਲੋਂ, ਗੁਰੂ ਘਰ ਦੇ ਪ੍ਰਧਾਨ ਸਾਹਿਬ ਬੈਠੇ ਨੇ, ਨਹੀਂ ਸਾਹਿਬ ਦੇ, ਇੱਧਰ ਅਕਾਲਗੜ੍ਹ ਸਾਹਿਬ ਦੇ, ਅਤੇ ਸਭ ਤੋਂ ਸਾਰਿਆਂ ਵੱਲੋਂ ਮੈਂ ਧੰਨਵਾਦ ਕਰਦਾ ਤੁਹਾਡਾ। ਅਤੇ
ਇਹ ਮਸਲਾ ਕੀ ਹੈ ਜੀ ਸਾਰਾ ਆਪਣਾ ਦੱਸ ਦਿਓ ਜਰਾ ਫਿਰ।
ਮਸਲਾ
ਤੁਹਾਡੀ ਕਮੇਟੀ ਨੇ ਕਿਉਂ ਇਹ ਚੱਕਿਆ ਹੈ ਮੁੱਦਾ?
ਮੁੱਦਾ ਜੀ ਗੁਰੂ ਘਰ ਦੀ ਜਗ੍ਹਾ ਜੀ, ਇਹ 100-150 ਸਾਲ ਤੋਂ ਸਾਡੇ ਬਜ਼ੁਰਗਾਂ ਤੋਂ ਗੁਰੂ ਘਰ ਦੀ ਇਹ ਜਗ੍ਹਾ, ਇਹ ਸੱਚਖੰਡ ਦੀ ਜਿਹੜੀ ਗੁਰੂ ਘਰ ਇਹ ਬਣਿਆ, ਇਹ ਸੰਤ ਪਰਮਾਨੰਦ ਮਹਾਰਾਜ ਜੀ ਦੀ ਨੀਂਹ ਪੱਥਰ ਉਹਨਾਂ ਦੇ ਆਪਦੇ ਆਪਦੇ ਕਰ ਕਮਲਾਂ ਨਾਲ ਉਹਨਾਂ ਨੇ ਆਪਣੇ ਰੱਖਿਆ ਹੋਇਆ, ਅਤੇ ਪੁਰਾਣੇ ਤੋਂ ਲੈ ਕੇ ਬਜ਼ੁਰਗਾਂ ਤੋਂ ਲੈ ਕੇ ਗੁਰੂ ਘਰ ਸੱਚਖੰਡ ਦੀ ਇਹ ਜਾਇਦਾਦ ਆ ਜੀ। ਅਤੇ ਜੋ 17 ਕਨਾਲ 18 ਮਰਲੇ ਆ ਜੀ, ਉਹ ਜਿਹਦੇ 'ਚ ਊਧਮ ਸਿੰਘ ਦਾ ਸਟੈਚੂ ਬਣਿਆ ਹੋਇਆ ਜੀ, ਉਹ ਆ ਜਿਹਦੇ ਵਿੱਚ ਸਾਡੇ ਕੋਲੇ ਆ 23/10 ਤੋਂ 18 ਤੋਂ ਸਾਡੇ ਕੋਲੇ ਇਹਦੀ ਸਟੇ ਆ ਜੀ। ਅਤੇ ਪਿਛਲੀ ਜ਼ਮੀਨ ਜੋ 46 ਕਨਾਲ 16 ਮਰਲੇ ਆ ਜੀ, ਉਹਦੀ ਅਸੀਂ ਬਾਕਾਇਦਾ ਸੁਨਾਮ ਦੇ ਵਿੱਚ ਅਤੇ ਇਹ ਪਾਈ ਹੋਈ ਹੈ ਜੀ। ਇਹਦੀ ਇਹ ਜੋ ਕਿ ਕੋਈ ਪਹਿਲਾਂ ਕਿਤੇ 1995 ਜਾਂ 94 ਦੇ ਵਿੱਚ ਇਹੋ ਜਿਹੇ ਕੋਈ ਸਮਾਂ ਆਇਆ, ਆਹ ਇਹਦੀ ਮੋਰਾਂ ਵਾਲੀ ਪੰਚਾਇਤ ਦੇ ਨਾਂ ਜ਼ਮੀਨ ਹੋ ਗਈ, ਜੋ ਕਿ ਇਹ ਹੋ ਨਹੀਂ ਸਕਦੀ। ਉਦੋਂ ਸਾਨੇ ਨਹੀਂ ਗੌਰ ਕਰੀ, ਸਾਡੇ ਬਜ਼ੁਰਗਾਂ ਨੇ ਨਹੀਂ ਗੌਰ ਕਰੀ, ਅਤੇ ਸਾਨੂੰ ਹੁਣ ਪਤਾ ਲੱਗਿਆ ਜਿਵੇਂ ਵੀ ਜਿਵੇਂ ਅਸੀਂ ਵਿੱਚ ਇਹਦੇ ਵਿਚਰਦੇ ਗਏ। ਅਤੇ ਇਹ ਜੋ ਕਿ ਅਲੀ ਪੱਤੀ ਦੀ ਜ਼ਮੀਨ ਆ, ਅਲੀ ਪੱਤੀ ਦੀ ਜ਼ਮੀਨ ਕਟੀ ਹੋਈ ਆ, ਇਹਦਾ ਅਸੀਂ ਜ਼ਮੀਨ ਦਾ ਕੇਸ ਲਾ ਚੁੱਕੇ ਹਾਂ ਅਤੇ ਜੋ ਅਦਾਲਤ ਦਾ ਫੈਸਲਾ ਹੋਊ ਸਾਨੂੰ ਮਨਜ਼ੂਰ ਹੋਊ ਜੀ।
ਜੋ ਕਿ
ਚਲੋ ਉਹ ਤਾਂ ਵਕੀਲ ਸਾਹਿਬ ਨੇ ਸਾਰਾ ਕੁਝ ਦੱਸਤਾ ਜੀ। ਤੁਸੀਂ ਇਹ ਦੱਸੋ ਵੀ ਜਿਵੇਂ ਕਹਿ ਰਹੇ ਵੀ ਉੱਥੇ ਜਿਹੜਾ ਕਬਜ਼ਾ ਹੋ ਰਿਹਾ ਹੈਗਾ ਤੇ ਉੱਥੇ ਨਵਾਂ ਬੱਸ ਸਟੈਂਡ ਬਣਨ ਦੀ ਤਿਆਰੀ ਹੈ, ਤੁਹਾਨੂੰ ਵੀ ਪਤਾ ਹੈਗਾ, ਠੀਕ ਹੈ ਨਾ ਜੀ?
ਹਾਂਜੀ,
ਉਹਦੇ ਬਾਰੇ ਤੁਸੀਂ ਅੱਗੇ ਕੀ ਕਿੱਥੇ ਜਾਓਗੇ, ਕੀ ਕਰੋਗੇ?
ਜੋ ਬੱਸ ਸਟੈਂਡ ਦੀ ਤਿਆਰੀ ਬਣਨ ਦੀ ਆ, ਉਸ ਬਾਰੇ ਸਾਨੂੰ ਸਰਕਾਰ ਜਿੱਦੇ ਪਹਿਲਾਂ 7, 8, 9 ਤਰੀਕ ਨੂੰ ਪਿੱਛੇ ਕੋਈ ਕਬਜ਼ੇ ਵਾਲੀ ਗੱਲ ਹੋਈ, ਅਸੀਂ ਬਹੁਤ ਕੋਸ਼ਿਸ਼ ਕਰੀ ਕਿ ਸਾਨੂੰ ਜੋ ਸਾਨੂੰ ਦੱਸਿਆ ਵੀ ਗਿਆ, ਡਿਪਟੀ ਸਾਹਿਬ ਨੇ ਦੱਸਿਆ ਗਿਆ, SDM ਸਾਹਿਬ ਨੇ ਦੱਸਿਆ ਗਿਆ, ਵਾਰੰਟ ਕਬਜ਼ੇ ਬਾਰੇ ਸਾਨੂੰ ਦੱਸਿਆ ਗਿਆ ਕਿ ਵਾਰੰਟ ਕਬਜ਼ਾ, ਸਾਨੂੰ ਕਿਸੇ ਕਿਸਮ ਦੀ ਨਕਲ ਨਹੀਂ ਮਿਲੀ। ਅਸੀਂ ਕੋਸ਼ਿਸ਼ ਕਰੀ, ਜੇ ਸਰਕਾਰ ਕੋਈ ਵੀ ਅਫਸਰ ਸਾਹਿਬ ਸਾਨੂੰ ਵਾਰੰਟ ਕਬਜ਼ਾ ਹੈਗਾ ਸਾਨੂੰ ਦਿਖਾਵੇ, ਸਾਨੂੰ ਦੇਵੇ, ਅਸੀਂ ਲੋਕਾਂ ਨੂੰ ਦੱਸੀਏ ਕਿ ਇਹਦਾ ਵਾਰੰਟ ਕਬਜ਼ਾ ਹੋ ਚੁੱਕਿਆ, ਅਸੀਂ ਲੋਕਾਂ ਨੂੰ ਦੱਸਦੇ ਹੋਵਾਂਗੇ। ਸਾਨੂੰ ਸਰਕਾਰ ਦੇਵੇ ਉਹ ਜੋ ਵਾਰੰਟ ਕਬਜ਼ਾ ਹੋਇਆ ਤਾਂ ਸਾਨੂੰ ਦਿੱਤਾ ਜਾਵੇ।
ਇਹ ਤੁਸੀਂ ਸਮਝਦੇ ਵੀ ਜਿਹੜਾ ਹੁਣ ਉੱਥੇ ਦੀਵਾਰਾਂ ਵਗੈਰਾ ਖਿੱਚੀ ਹੈ, ਗਲਤ ਖਿੱਚੀ ਹੋਈ ਹੈ?
ਦੁਬਾਰਾ ਜੀ ਗਲਤੀ ਕੀਤੀ ਹੈ ਜਦੋਂ ਸਾਨੂੰ ਕੋਈ ਦੱਸਿਆ ਹੀ ਨਹੀਂ ਜੀ, ਸਾਨੂੰ ਕਿਸੇ ਕਿਸਮ ਦਾ ਦੱਸਿਆ ਨਹੀਂ।
ਸਾਰਾ ਫਰਜ਼ੀਵਾੜਾ।
ਅਸੀਂ ਮੰਗਿਆ ਵੀ ਹੈ ਜੀ ਕਿ ਅਦਾਲਤਾਂ ਤੋਂ ਮੰਗਿਆ ਜੀ ਅਤੇ ਕਿ ਸਾਨੂੰ ਕੋਈ, ਅਸੀਂ ਲੋਕਾਂ ਨੂੰ ਤਾਂ ਦੱਸੀਏ ਨਾ ਜੀ ਕਿ ਵਾਰੰਟ ਕਬਜ਼ਾ ਜਾਂ ਸਰਕਾਰ ਨੇ ਕਰੀ।
ਪ੍ਰਧਾਨ ਜੀ, ਫਿਰ ਤੁਸੀਂ ਇਹ ਜਿਹੜਾ ਸੀਗਾ ਆਪਣੇ ਕੋਲ 18 ਦੇ ਆਰਡਰ ਨੇ, ਇਹਦੇ ਅਗੇਂਸਟ ਫਿਰ ਨਾਲ ਦੀ ਨਾਲ ਕੋਰਟ 'ਚ ਕਿਉਂ ਨਹੀਂ ਗਏ, ਕੰਟੈਂਪਟ ਕਿਉਂ ਨਹੀਂ ਪਾਈ?
ਕਿਵੇਂ ਜੀ?
ਵੀ ਜੇ ਜਦ ਨਗਰ ਕੌਂਸਲ ਦੀਵਾਰ ਖਿੱਚਦੀ ਸੀਗੀ ਤਾਂ ਉਦੋਂ 18 ਦਾ ਆਪਣੇ ਕੋਲੇ ਆਰਡਰ ਹੈ, ਤਾਂ ਉਹਦੇ ਅਗੇਂਸਟ ਨਾਲ ਦੀ ਨਾਲ ਕੰਟੈਂਪਟ ਕਿਉਂ ਨਹੀਂ ਪਾਈ?
ਨਹੀਂ ਜੀ, ਉਹਦੇ 'ਚ 17 ਕਨਾਲ 18 ਮਰਲੇ 'ਚ ਕੋਈ ਉਹਨਾਂ ਨੇ ਕੰਧ ਨਹੀਂ ਕੱਢੀ ਜੀ।
ਨਹੀਂ, ਫਰੰਟ ਤੇ ਤਾਂ ਹਲੇ ਆਏ ਨਹੀਂ ਨਾ ਜੀ।
ਨਹੀਂ, ਫਰੰਟ 'ਤੇ ਇਹਦੇ 'ਚ ਕੋਈ ਜਿਸ ਦੀ 17 ਕਨਾਲ 18 ਮਰਲੇ ਦੇ ਵਿੱਚ ਬੈਕਬੋਰਡ ਦੀ ਜਗ੍ਹਾ ਦੇ ਵਿੱਚ ਅਤੇ ਉਹ ਕੋਈ ਕੰਧ ਨਹੀਂ ਹੈਗੀ
ਨਹੀਂ, ਪਿਛਲੀ ਜਗ੍ਹਾ ਦੀ ਵੀ ਵਕੀਲ ਸਾਹਿਬ ਨੇ ਗੱਲ ਹਾਂਜੀ, ਉਹ
ਨਾ। ਉਹ 46 ਕਨਾਲ 16 ਮਰਲੇ ਆ ਜੀ।
ਹਾਂ, ਤੁਸੀਂ ਉਹ ਵੀ ਕਹਿ ਰਹੇ ਹੋ ਨਾ ਵੀ ਕੇਸ ਚੱਲ ਰਿਹਾ ਜੀ, ਉਹਦਾ ਵੀ ਕੇਸ
ਉਹਨਾਂ ਦੀ ਕਹਿਣਾ ਮਤਲਬ।
ਨਹੀਂ, ਉਹਦਾ ਅਸੀਂ ਦਰੁਸਤੀ ਦਾ ਪਾਇਆ ਜੀ, ਉਹ ਅਸੀਂ ਦਰੁਸਤੀ ਦਾ ਪਾਇਆ, ਸਾਡੇ ਕੋਲੇ ਮਤਲਬ ਉਹਦੇ ਬਾਰੇ ਅਸੀਂ ਕੇਸ ਪਾਇਆ ਜੀ।
ਚੱਲ ਰਿਹਾ। ਅੱਛਾ।
ਜੋ ਫੈਸਲਾ ਅਦਾਲਤ ਦਾ ਹੋਇਆ ਅਸੀਂ ਮੰਨਾਂਗੇ ਜੀ।
ਮਨਜੀਤ ਸਿੰਘ, ਇਹ ਕੀ ਕਹਿਣਾ ਚਾਹੋ ਸਾਰੇ ਕੇਸ ਤੁਸੀਂ ਸੁਣਿਆ ਹੀ ਹੈ, ਜੋ ਗੱਲਾਂ ਉੱਠੀਆਂ ਨੇ ਜਾਂ ਹੋਰ, ਇੱਕ ਮਿੰਟ ਮੇਰੀ ਪਹਿਲਾਂ ਗੱਲ ਸੁਣ ਲਓ, ਵੀ ਜੋ ਗੱਲਾਂ ਉੱਠੀਆਂ ਨੇ, ਜੋ ਸਮਝੌਤਾ ਹੋਇਆ, ਕਿੰਨਾਂ ਨੇ ਕਰਿਆ, ਹੁਣ ਅੱਗੇ ਫਰਦਰ ਤੁਹਾਡੀ ਕਮੇਟੀ ਕਿਉਂ ਇਕੱਠੀ ਹੋਈ ਹੈ ਤੇ ਕਬਜ਼ੇ ਬਾਰੇ ਕੀ ਹੈ?
ਹਾਂਜੀ। ਸਭ ਤੋਂ ਪਹਿਲਾਂ ਤਾਂ ਹਾਂਜੀ ਹਾਂਜੀ। ਦੇਖੋ, ਕਬਜ਼ੇ ਬਾਰੇ ਇਹ ਆ, ਜਿਹੜਾ ਵਾਰੰਟ ਦਾ ਰੌਲਾ ਚੱਲਦਾ ਸੀ ਵੀ ਡਿਪਟੀ ਸਾਹਿਬ ਨੇ, DC ਸਾਹਿਬ ਨੇ ਵਾਰੰਟ ਦਿੱਤੇ ਨੇ। ਡਿਪਟੀ ਸਾਹਿਬ ਸਾਨੂੰ ਕਹਿੰਦੇ ਸੀ ਵੀ ਦੇਖੋ ਮੇਰੇ ਕੋਲੇ ਵਾਰੰਟ ਆ ਗਏ ਤੇ ਮੈਂ ਪੁਲਿਸ ਪ੍ਰਸ਼ਾਸਨ ਆ ਜਿਹੜਾ ਉਹ ਲਾ ਕੇ ਅਸੀਂ ਕਬਜ਼ਾ ਕਰਾਉਣਾ ਨਗਰ ਕੌਂਸਲ ਦਾ। ਉਹ ਅਸੀਂ ਨਕਲਾਂ ਅਪਲਾਈਆਂ ਕੀਤੀਆਂ, ਸਾਰੀਆਂ ਫੀਸਾਂ ਭਰੀਆਂ। ਅੱਜ 2 ਮਹੀਨੇ ਹੋ ਗਏ ਅਸੀਂ SDM ਸਾਹਿਬ ਨੂੰ ਮਿਲਨੇ, ਸਾਨੂੰ ਨਾ ਤਾਂ RT ਰਾਹੀਂ ਨਕਲ ਦਿੱਤੀ ਗਈ ਹੈ ਤੇ ਨਾ ਸਾਨੂੰ ਫੀਸਾਂ ਭਰ ਕੇ ਸੇਵਾ ਕੇਂਦਰ ਰਾਹੀਂ ਨਕਲ ਦਿੱਤੀ ਗਈ ਆ। ਬਾਕੀ ਤੁਸੀਂ ਪ੍ਰੈਸ ਬੈਠੇ ਹੋ ਤੇ CAD ਵੀ ਹੈਗੀ ਆ ਸਾਰੀ, ਕਿ ਉਹਨਾਂ ਕੋਲੇ ਨਕਲ ਹੈਗੀ ਆ ਵਾਰੰਟ ਕਬਜ਼ੇ ਦੀ? ਤੇ ਫਿਰ ਸਾਨੂੰ ਕਿਉਂ ਨਹੀਂ ਮਿਲੀ? ਪਹਿਲੀ ਗੱਲ ਤਾਂ ਇਹ ਸਾਰਾ ਜਿੰਨਾ ਵੀ ਪ੍ਰਸ਼ਾਸਨ ਨੇ ਕੰਮ ਕੀਤਾ ਜਾਂ ਸਰਕਾਰ ਨੇ ਕੰਮ ਕੀਤਾ, ਇਹ ਸਾਰਾ ਫਰਜ਼ੀਵਾੜਾ, ਫਰਜ਼ੀ ਜਿਹੜਾ ਹੈਗਾ ਇਹਨਾਂ ਨੇ ਕੰਮ ਕੀਤਾ। ਜਦੋਂ ਕਿ ਕਿਸੇ ਦੀ ਜ਼ਮੀਨ ਦਾ ਕਬਜ਼ਾ ਲੈਣਾ ਹੋਵੇ ਤਾਂ ਉਸ ਪਾਰਟੀ ਨੂੰ ਵੀ ਮਤਲਬ ਇਤਲਾਹ ਕੀਤੀ ਜਾਂਦੀ ਆ ਵੀ ਅਸੀਂ ਕਬਜ਼ਾ ਲਵਾਂਗੇ, ਉਹਨਾਂ ਨੂੰ ਜੋ ਵਾਰੰਟ ਕਬਜ਼ਾ ਚਾਹੇ ਸਿਵਲ ਕੋਰਟ ਦਾ ਆਇਆ, ਚਾਹੇ ਡੀਸੀ ਸੰਗਰੂਰ ਤੋਂ ਆਇਆ, ਉਹ ਦੇਣਾ ਬਣਦਾ ਸੀ। ਅੱਜ ਤੱਕ ਸਾਨੂੰ ਫੀਸਾਂ ਭਰ ਕੇ, ਤਿੰਨ ਵਾਰੀ ਮੈਂ ਖੁਦ ਫੀਸ ਸੇਵਾ ਕੇਂਦਰ 'ਚ ਭਰ ਚੁੱਕਿਆ, ਕੋਈ ਉਹ ਸੇਵਾ ਕੇਂਦਰ 'ਚ ਕੀ ਆਉਂਦਾ, ਨਕਲ ਨਹੀਂ ਹੈ। ਠੀਕ ਹੈ ਨਾ? ਇਹਦਾ ਮਤਲਬ ਅਸੀਂ ਤਾਂ ਫਰਜ਼ੀਵਾੜਾ ਸਮਝਾਂਗੇ ਇਹਨੂੰ ਵੀ ਇੱਕ ਫਰਜ਼ੀਵਾੜਾ, ਜਦੋਂ ਸਾਨੂੰ ਨਕਲ ਅਪਲਾਈ ਨਹੀਂ ਹੋਈ। ਅਸੀਂ ਸਾਰੀ ਪ੍ਰੈਸ ਰਾਹੀਂ ਪੰਜਾਬ ਸਰਕਾਰ ਨੂੰ ਵੀ ਕਹਿੰਦੇ ਆ ਔਰ ਡੀਸੀ ਦੇ ਸਾਰੇ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਆ ਕਿ ਜਿਹੜਾ ਜੇ ਉੱਥੇ ਸਹੀ ਕਬਜ਼ਾ ਕੀਤਾ ਤਾਂ ਬਿਲਕੁਲ ਸਾਨੂੰ ਨਕਲਾਂ ਦਿੱਤੀਆਂ ਜਾਣ। ਨਕਲਾਂ ਸਾਨੂੰ ਦੇ ਕੇ ਤਾਂ ਕਿ ਸਾਨੂੰ ਪਤਾ ਲੱਗ ਸਕੇ। ਔਰ ਪੰਜਾਬ ਸਰਕਾਰ, ਸਾਡੇ ਮੰਤਰੀ ਅਮਨ ਅਰੋੜਾ ਜੀ, ਇਹ ਇੱਕ ਕੰਬੋਜ ਬਰਾਦਰੀ ਨਾਲ ਧੱਕਾ ਕਰ ਰਹੇ ਨੇ, ਕਿਉਂਕਿ ਇਹ ਕੰਬੋਜ ਬਰਾਦਰੀ ਦੀ ਜ਼ਮੀਨ ਆ। ਅਸੀਂ ਇਹਨੂੰ ਧੱਕਾ ਸਮਝਾਂਗੇ ਕਿ ਸਾਡੀ ਬਰਾਦਰੀ ਦੇ ਨਾਲ ਧੱਕਾ ਹੋ ਰਿਹਾ। ਧੱਕੇ ਦੇ ਨਾਲ, ਧੱਕੇਸ਼ਾਹੀ ਨਾਲ ਪੁਲਿਸ ਪ੍ਰਸ਼ਾਸਨ ਰਾਹੀਂ ਸਾਡੀ ਜ਼ਮੀਨ ਦੇ ਉੱਤੇ ਕੇਸ ਚੱਲਦੇ ਹੋਏ, ਜਦੋਂ ਕਿ ਕੋਈ ਫੈਸਲਾ ਨਹੀਂ ਆਇਆ, ਕੇਸ ਚੱਲਦੇ ਹੋਏ ਫਰਜ਼ੀ ਵਾਰੰਟ ਕਬਜ਼ਾ ਦਿਖਾ ਕੇ ਔਰ ਸਾਡੇ ਤੇ ਕਬਜ਼ਾ ਕੀਤਾ ਜਾ ਰਿਹਾ। ਅਸੀਂ ਇਹਦੀ ਸਖਤ ਸ਼ਬਦਾਂ ਵਿੱਚ ਪੰਜਾਬ ਸਰਕਾਰ ਦੀ, ਬਾਬੂ ਰਾਮ ਅਮਨ ਅਰੋੜਾ ਮੰਤਰੀ ਦੇ ਬਰਾਦਰੀ ਵੱਲੋਂ ਇਹ ਸਾਨੂੰ ਰੋਸ ਹੈ ਇਸ ਗੱਲ ਦਾ ਬਹੁਤ ਵੱਡਾ।
ਤੇ ਕੁੱਕੂ ਜੀ, ਜਿਹੜਾ ਆਪਣਾ ਸਮਝੌਤੇ ਦੀ ਗੱਲ ਚੱਲੀ ਸੀ ਵੀ ਕੇਸ ਵਾਪਸ ਲੈ ਲਿਆ ਸੀ, ਉਹ ਕੀ ਸੀ ਸਾਰਾ ਕੁਛ ਮਸਲਾ?
ਉਹ ਤਾਂ ਇੱਕ ਇਹਨਾਂ ਨੇ ਪਟੀਸ਼ਨ ਪਾਈ ਹੋਈ ਸੀ, ਉਹ ਐਡੀ ਮਾਇਨੇ ਨਹੀਂ ਰੱਖਦੀ, ਉਹ ਲਿਆ ਗਿਆ ਵਾਪਸ। ਬਾਕੀ ਸਾਡੇ ਤਿੰਨੇ ਕੇਸ ਚੱਲ ਰਹੇ ਨੇ। ਤਿੰਨੇ ਕੇਸ ਜਿਹੜੀ ਨਵੀਂ ਕਮੇਟੀ ਆ, ਉਹਨੇ ਉਹਨਾਂ ਨੂੰ ਹੈਂਡਲ ਕਰ ਲਿਆ, ਜੱਜ ਸਾਹਿਬ ਨੇ ਉਹਨਾਂ ਨੂੰ ਮੰਨ ਲਿਆ ਤੇ ਉਹ ਸਾਡੇ ਚੱਲ ਰਹੇ ਨੇ। ਅਸੀਂ ਮੂਹਰੇ ਜਿੱਤੇ ਹੋਏ ਆ, ਪਿੱਛੇ ਜਿਹੜਾ ਸਾਡਾ ਹੈਗਾ, ਪਿੱਛੇ ਸਾਡਾ ਸਟੇ ਦਾ ਲਾਇਆ ਹੋਇਆ ਤੇ ਅਸੀਂ
ਤੇ ਕਮੇਟੀ ਦੇ ਮੈਂਬਰਾਂ ਨੇ ਕੋਈ ਲਿਖਤੀ ਰੂਪ 'ਚ ਸਮਝੌਤਾ ਲਿਖ ਕੇ ਦੇ ਕੇ ਜਾਂ ਫਿਰ ਕੇਸ ਕੋਈ ਵਾਪਸ ਲਿਆ ਜਾਂ ਜਿੰਨਾ ਨਾਮ ਆ ਰਿਹਾ ਵੀ?
ਨਾ, ਲਿਖਤੀ ਰੂਪ 'ਚ ਕੋਈ ਨਹੀਂ ਲਿਆ।
ਹੂੰ।
ਜੇ ਤੁਹਾਡੇ ਲਿਖਤੀ ਰੂਪ 'ਚ ਕੋਈ ਨਗਰ ਕੌਂਸਲ ਕਹਿੰਦੀ ਆ ਲਿਆ, ਫਿਰ ਉਹ ਤੁਹਾਨੂੰ ਨਕਲ ਵੀ ਦੇਣਗੇ।
ਹੂੰ।
ਤੇ ਲਿਖਤੀ ਰੂਪ ਦੇ ਵਿੱਚ ਕੋਈ ਨਹੀਂ ਹੋਇਆ। ਉਹਨਾਂ ਨੂੰ ਸਿਰਫ ਪ੍ਰੈਸ ਕਰਕੇ, ਡਰਾ ਧਮਕਾ ਕੇ ਜਾਂ ਲਾਲਚ ਦੇ ਕੇ ਇਹ ਕੰਮ ਕਰਵਾਇਆ ਗਿਆ।
ਹਾਂਜੀ
ਇਸ ਕਰਕੇ ਸਾਰੀ ਬਰਾਦਰੀ ਤੁਸੀਂ ਦੇਖੋ ਆ ਮੈਨੇਜਮੈਂਟ ਕਮੇਟੀ ਪ੍ਰਧਾਨ ਇੰਦਰਜੀਤ ਸਿੰਘ ਦੇ ਨਾਲ ਖੜੀ ਹੈ।
ਠੀਕ।
ਹਾਂਜੀ ਸਰਪੰਚ ਸਾਹਿਬ।
ਹਾਂਜੀ, ਇਹ ਜਿਹੜੀ ਆਪਣਾ ਜ਼ਮੀਨ ਦੀ ਗੱਲਬਾਤ ਆਪਾਂ ਕਰ ਰਹੇ ਹਾਂ ਜੀ,
ਥੋੜ੍ਹਾ ਸਾਹਿਬ
ਲਾ ਦਿਓ ਜੀ।
ਇਹ ਵਕਫ ਬੋਰਡ ਦਾ ਤੁਹਾਨੂੰ ਸਾਰਾ ਚੰਗੀ ਤਰ੍ਹਾਂ ਨੇ ਦੱਸਤਾ ਜੀ।
ਠੀਕ ਹੈ ਜੀ।
ਰਹਿ ਗਈ ਗੱਲ ਪਿੱਛੇ ਜਿਹੜੀ 46 ਕਨਾਲ ਜ਼ਮੀਨ ਹੈ ਜੀ, ਇਹ ਜ਼ਮੀਨ ਜੀ ਆਲੀ ਪੱਤੀ ਦੇ ਸਾਂਝੇ ਰਕਬੇ 'ਚੋਂ ਕੱਟੀ ਹੋਈ ਹੈ ਜੀ।
ਹੂੰ।
ਸਾਂਝੇ ਰਕਬੇ 'ਚੋਂ ਕੱਟੀ ਹੋਈ ਹੈ ਇਹ। 1907 ਦੇ ਵਿੱਚ ਡੋਗਰਾਂ ਨੇ ਇਹਦੇ ਵਿੱਚ ਹਿੱਸੇ ਵਾਸਤੇ ਵੀ ਮੜੀਆਂ ਸਾਡਾ ਹਿੱਸਾ ਕੇਸ ਕਰੇ ਤੇ ਉਹ ਖਾਰਜ ਹੋਇਆ। ਸਾਨੇ ਇਹਦੀ ਨਕਲ ਅਮਰ ਵਾਲੇ ਦੇ ਦਫ਼ਤਰ 'ਚ ਵੀ ਦਿੱਤੀ ਹੈ। ਸਾਡੇ ਕੰਬੋਹ ਭਾਈਚਾਰੇ ਨੂੰ ਇਹ ਮਤਲਬ ਜ਼ਮੀਨ ਮੰਨੀ ਗਈ ਹੈ ਵੀ ਇਹ ਜਿਹੜੀ ਮੜੀਆਂ ਇਹ ਇਕੱਲੀ ਕੰਬੋਆਂ ਦੀ ਆ। ਉਸ ਤੋਂ ਬਾਅਦ ਦੂਜੀ ਗੱਲ ਆ ਗਈ ਇਹਦੇ 'ਚ ਬੇਅੰਤ ਸਰਕਾਰ ਵੇਲੇ ਜੀ ਜਿਹੜੀਆਂ ਮਤਲਬ ਕਿ ਕਮੇਟੀ ਦੀ ਹੱਦ 'ਚ ਪੰਚਾਇਤ ਦੀਆਂ ਜ਼ਮੀਨਾਂ 'ਤੇ ਉਹ ਜ਼ਮੀਨਾਂ ਨੂੰ ਹੋਣ ਦਾ ਨੋਟੀਫਿਕੇਸ਼ਨ ਹੋਇਆ, ਵਿਰਾਸਤ ਦਾ ਨਹੀਂ ਹੋਇਆ। ਇਹ ਵਿਰਾਸਤ ਆ ਮੜੀਆਂ, ਨਾ ਕਿ ਜ਼ਮੀਨ ਆ। ਉੱਥੇ ਗੈਰ ਕਾਨੂੰਨੀ ਇਹ ਮਤਲਬ ਕਿ ਕਮੇਟੀ ਦੇ ਨਾਂ ਗਈ ਆ। ਤੀਜੀ ਗੱਲ ਜੀ, ਜਿਹੜੀ ਇਹ ਜ਼ਮੀਨ ਮਤਲਬ ਕਿ ਪੰਚਾਇਤ ਦੇ ਨਾਂ ਗਈ ਆ ਮੜੀਆਂ ਦੀ, ਸਾਨੂੰ ਕੋਈ ਤਾਂ ਡਾਕੂਮੈਂਟ ਦਿਖਾਓ ਵੀ ਇਹ ਲੀਗਲ ਤਰੀਕੇ ਨਾਲ ਮਤਲਬ ਕਿ ਗਈ ਆ, ਜਿਹੜੀ ਪੰਚਾਇਤ ਦੇ ਨਾਂ ਗਈ ਆ, ਕਿਹੜੇ ਤਰੀਕੇ ਨਾਲ ਗਈ ਆ। ਉਹ ਅਸੀਂ ਦਰੁਸਤੀ ਵਾਸਤੇ ਕੇਸ ਲੜ ਰਹੇ ਹਾਂ ਜੀ, ਉਹ ਵੀ ਇਹ ਦਰੁਸਤੀ ਕਰਿਓ, ਕਿਸੇ ਨੇ ਗਲਤੀ ਕਰਤੀ ਅਫਸਰ ਨੇ, ਅਸੀਂ ਕੇਸ ਲੜ ਰਹੇ ਹਾਂ। ਐਡੀ ਕੀ ਕਾਹਲੀ ਹੋ ਗਈ ਵੀ ਹੁਣ ਸਾਰੀ ਤੇ ਕਬਜ਼ਾ ਕਰ। ਸਾਡੀ ਗੱਲਬਾਤ ਵੀ ਚੱਲੀ ਅੱਡੇ ਵਾਸਤੇ, ਸਹਿਮਤ ਤੇ ਅਸੀਂ, ਪਰ ਉਹਦਾ ਮਤਲਬ ਇਹ ਨਹੀਂ ਵੀ ਸਾਰੀ ਜ਼ਮੀਨ ਸਾਨੂੰ ਕਰੋੜਾਂ ਦੀ ਤੁਸੀਂ ਫਰੀ 'ਚ ਦੇ ਦਿਓ। ਸਾਡੀ ਬਰਾਦਰੀ ਕੋਲ ਜੇ ਜ਼ਮੀਨ ਇੰਨੀ ਕੁ ਹੈਗੀ ਆ, ਠੀਕ ਆ, ਅਸੀਂ ਹੱਕ ਜਤਾਣੇ ਆ। ਇਹਦਾ ਮਤਲਬ ਇਹ ਥੋੜ੍ਹਾ ਜਿਹਾ ਵੀ ਸਾਨੂੰ ਫਰੀ 'ਚ ਦੇ ਦਿਓ ਜੀ, ਅੱਡਾ ਬਣਾਉਣਾ ਅਸੀਂ। ਔਰ ਫਿਰ ਦੂਜੀ ਗੱਲ ਬੜੀ ਹੈਰਾਨੀ ਦੀ ਗੱਲ ਆ, ਅਸੀਂ ਤੁਹਾਡੇ ਕੋਲੋਂ ਠੋਕ ਵਜਾ ਕੇ ਕਹਿਣਗੇ ਉਹ ਵੀ ਇਹ ਜ਼ਮੀਨ ਮਤਲਬ ਕਿ ਅਸੀਂ ਕੇਸ ਜਿੱਤੇ ਹੋਏ ਆ। ਜਿਹੜਾ ਬੇਅੰਤ ਸਰਕਾਰ ਵੇਲੇ ਨੋਟੀਫਿਕੇਸ਼ਨ ਹੋਇਆ, ਉਹਦੇ 'ਚ ਇਹ ਪੁੱਛੋ ਵੀ ਵਿਰਾਸਤ ਮਤਲਬ ਕਿ ਜਿਹੜੀ ਹੈਗੀ ਆ ਪੰਚਾਇਤਾਂ ਦੀ ਕਮੇਟੀ ਨੂੰ ਗਈ ਆ। ਇਹ ਵਿਰਾਸਤ ਆ ਜੀ, ਵਿਰਾਸਤ ਬਿਲਕੁਲ ਨਹੀਂ ਗਈ ਹੈਗੀ ਬੇਅੰਤ ਸਰਕਾਰ ਵੇਲੇ, ਇਹ ਵਿਰਾਸਤ ਆ ਮੜੀਆਂ। ਇਹ ਗੱਲ ਤੁਸੀਂ ਨੋਟ ਕਰ ਲਓ। ਦੂਜੀ ਗੱਲ, ਉਹਨਾਂ ਕੋਲੋਂ ਇੱਕ ਚੀਜ਼ ਪੁੱਛ ਲਿਓ ਵੀ ਇਹ ਤੁਹਾਡੇ ਕੋਲ ਲੀਗਲ ਤਰੀਕਾ ਦੱਸੋ ਵੀ ਕਿਹੜੇ ਲੀਗਲ ਤਰੀਕੇ ਨਾਲ ਇਹ 46 ਕਨਾਲ ਪੰਚਾਇਤ ਦੇ ਨਾਂ ਚੜ੍ਹੀ ਆ। ਇਹ ਦੋ ਗੱਲਾਂ ਪੁੱਛ ਲਿਓ। ਉਹ ਸਰਕਾਰ ਆ, ਵਿਧਾਨ ਸਭਾ 'ਚ ਬੜੀ ਵਧੀਆ ਡਿਬੇਟ ਕਰਦੇ ਆ, ਤੁਹਾਡੇ ਕੋਲ ਵੀ ਕਰਨਗੇ। ਆਹ ਦੋ ਗੱਲਾਂ ਪੁੱਛ ਲਿਓ ਵੀ ਇੱਕ ਤਾਂ ਵਿਰਾਸਤ ਦਿਖਾਓ ਸਾਨੂੰ ਵੀ ਪੰਚਾਇਤਾਂ ਦੀ ਵਿਰਾਸਤ ਕਮੇਟੀ ਨੂੰ ਗਈ ਆ। ਇੱਕ ਤੁਸੀਂ ਇਹ ਦਿਖਾਓ ਵੀ ਇਹ ਲੀਗਲ ਤਰੀਕੇ ਨਾਲ ਕਿਹੜੇ ਨਾਲ ਗਈ ਆ ਜਿਹੜੀ ਤੁਹਾਨੂੰ ਜ਼ਮੀਨ ਗਈ ਆ ਪੰਚਾਇਤ ਨੂੰ ਮੜੀਆਂ ਦੀ, ਜਦੋਂ ਕਿ ਸਾਡੀ ਮਤਲਬ ਕਿ ਆਲੀ ਪੱਤੀ ਦੇ ਰਕਬੇ 'ਚੋਂ ਕੱਟੀ ਹੋਈ ਜ਼ਮੀਨ ਹੈ ਜੀ ਇਹ। ਇਹਦਾ ਕੋਈ ਰਾਈਟ ਹੀ ਨਹੀਂ ਬਣਦਾ ਹੈਗਾ ਪੰਚਾਇਤ ਦਾ। ਕਿਸੇ ਅਫਸਰ ਨੇ ਗਲਤੀ ਨਾਲ ਕਰਤੀ, ਚਲੋ ਅਸੀਂ ਖਮਿਆਜਾ ਭੁਗਤ ਰਹੇ ਹਾਂ, ਸਾਡੇ ਬਜ਼ੁਰਗ ਅਨਪੜ੍ਹ ਸੀ। ਫਿਰ ਐਡੀ ਕੀ ਕਾਹਲੀ ਹੋ ਗਈ ਵੀ ਤਿੰਨ ਜ਼ਿਲ੍ਹਿਆਂ ਦੀ ਫੋਰਸ ਬੁਲਾ ਕੇ ਤਾਂ ਕਬਜ਼ਾ ਕਰ ਲਿਆ। ਸਾਡੀ ਤਸੱਲੀ ਕਰਾਉਣ, ਸਾਨੂੰ ਰਿਕਾਰਡ 'ਚ ਤਾਂ ਦਿਖਾ ਦੇਣ ਵੀ ਇਹ ਜਿਹੜੀ ਤੁਹਾਡੀ ਜ਼ਮੀਨ ਪੰਚਾਇਤ ਦੇ ਨਾਂ ਇਸ ਤਰ੍ਹਾਂ ਗਈ ਆ। ਉਹਤੇ ਤਾਂ ਇੰਨਾ ਜ਼ੋਰ ਲੱਗ, ਤਿੰਨ ਜ਼ਿਲ੍ਹਿਆਂ ਦੀ ਫੋਰਸ ਆਉਣ ਵਾਸਤੇ ਆ ਬਹੁਤ ਖਰਚਾ ਆਇਆ ਸਰਕਾਰ ਦਾ ਜੀ। ਅਸੀਂ ਮੰਨ ਲਾਂਗੇ ਵੀ ਸਾਨੂੰ ਮਤਲਬ ਜ਼ਮੀਨ ਮਤਲਬ ਕਿਹੜੇ ਤਰੀਕੇ ਨਾਲ ਗਈ ਆ, ਸਾਨੂੰ ਦਿਖਾਉਣ ਤਾਂ ਸਹੀ, ਖਾਸ ਕਰ ਮੜੀਆਂ ਜੀ।
ਤੁਸੀਂ ਹੁਣ ਕਰੰਟ ਰੈਵਨਿਊ ਰਿਕਾਰਡ ਚੈੱਕ ਕੀਤਾ ਵੀ ਇਹ ਫਰਦ ਚ ਕਿਹਦਾ ਕਿਹਦਾ ਨਾਮ ਬੋਲਦਾ?
ਇਹ ਕਮੇਟੀ ਦਾ ਬੋਲਦਾ ਜੀ।
ਕਮੇਟੀ ਦਾ ਬੋਲਦਾ।
ਉਹ ਤਾਂ ਹੁਣ ਦੇਖੋ ਕਰੀ ਜਾਂਦੇ ਜੀ। ਇਹ ਵਿਰਾਸਤ ਆ ਜੀ, ਨਾ ਕਿ ਜ਼ਮੀਨ ਆ। ਜ਼ਮੀਨ ਗਈ ਤੀ ਬੇਅੰਤ ਸਰਕਾਰ ਵੇਲੇ, ਮੜੀਆਂ ਦਾ ਰਕਬਾ ਪਹਿਲੀ ਗੱਲ ਤਾਂ ਇਲੀਗਲ ਪੰਚਾਇਤ ਦੇ ਨਾਂ ਵਗ ਗਿਆ, ਫਿਰ ਇਲੀਗਲ ਕਮੇਟੀ ਦੇ ਨਾਂ ਵਗ ਗਿਆ ਜੀ। ਇਹ ਦੋਵੇਂ ਪਾਸੇ ਇਲੀਗਲ ਆ ਇਹ, ਨਾ ਕਿ ਲੀਗਲ ਆ ਜੀ। ਸਾਨੂੰ ਮੰਤਰੀ ਸਾਹਿਬ ਜਦ ਮਰਜ਼ੀ ਕਬਜ਼ਾ ਕਰ, ਸਾਨੂੰ ਦਿਖਾਣ ਪਹਿਲਾਂ, ਮਤਲਬ ਕਿ ਇਹ ਦਿਖਾ ਦੇਣ ਵੀ ਵਿਰਾਸਤ ਪੰਚਾਇਤਾਂ ਦੀ ਮਤਲਬ ਕਮੇਟੀ ਨੂੰ ਗਈ ਆ, ਸਾਨੂੰ ਦਿਖਾਣ। ਫਿਰ ਦੂਜੀ ਇਹ ਦਿਖਾਣ ਵੀ ਇਹ ਕਮੇਟੀ ਨੂੰ ਮਤਲਬ ਕਿ ਜਿਹੜੀ ਪੰਚਾਇਤ ਨੂੰ ਗਈ ਆ ਮੜੀਆਂ ਦੀ ਜ਼ਮੀਨ ਆ ਲੀਗਲ ਤਰੀਕੇ ਨਾਲ ਗਈ ਆ।
ਠੀਕ ਹੈ ਜੀ।
ਤੁਸੀਂ
ਕੈਫੀ ਜੀ, ਕੀ ਕਹਿਣਾ ਚਾਹੋਗੇ?
ਮੈਂ ਮੇਰੇ ਪੱਤਰਕਾਰ ਵੀਰਾਂ ਦਾ ਇਸ ਮਸਲੇ 'ਚ ਪਹੁੰਚਣ ਤੇ ਸਵਾਗਤ ਕਰਦਾ, ਜਿਹੜਾ ਸਾਡਾ ਮਸਲਾ ਸਾਰੇ ਜਨਤਾ ਅੱਗੇ ਰੱਖ ਰਹੇ ਨੇ, ਅਤੇ ਸਾਰਿਆਂ ਨੂੰ ਇੱਥੇ ਪਹੁੰਚਣ ਦੇ ਜੀ ਆਇਆਂ ਨੂੰ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਮੈਂ ਤਾਂ ਮੰਤਰੀ ਸਾਹਿਬ ਨੂੰ ਇੱਕੋ ਅਪੀਲ ਕਰਨੀ ਚਾਹੁੰਦਾ ਕਿ ਗੁਰਦੁਆਰਾ ਸੱਚਖੰਡ ਵਾਲੀ ਜਗ੍ਹਾ ਦੇ ਜਿਹੜੀ ਵਿਵਾਦਤ ਜਗ੍ਹਾ ਹਾਲੇ ਅਦਾਲਤ ਦੇ ਵਿੱਚ ਹੈ, ਉਸ 'ਚ ਨਹੀਂ ਪੈਣਾ ਚਾਹੀਦਾ।
ਵਾਹਿਗੁਰੂ ਜੀ ਕੀ ਫਤਿਹ।
ਅਤੇ ਬੈਠ ਕੇ ਇਸ ਦਾ ਮਸਲਾ ਹੱਲ ਕਰਨਾ ਚਾਹੀਦਾ। ਅਸੀਂ ਹੁਣ ਵੀ ਬੇਨਤੀ ਕਰਦੇ ਹਾਂ ਕਿ ਸਿਰਫ ਸਾਡੀਆਂ ਜਗ੍ਹਾ 'ਤੇ ਨਾ ਨਿਗਾਹ ਰੱਖਣੀ ਚਾਹੀਦੀ ਤੇ ਜਿਹੜੇ ਮਸਲੇ ਸਾਰੇ ਅਦਾਲਤ 'ਚ ਚੱਲ ਰਹੇ ਨੇ, ਮੈਂ ਹੁਣ ਵੀ ਬੇਨਤੀ ਕਰਦਾ ਕਿ ਸਾਡੀ ਗੁਰਦੁਆਰੇ ਵਾਲੀ ਜਗ੍ਹਾ ਦੇ ਵਿੱਚ ਨਹੀਂ ਪੈਣਾ ਚਾਹੀਦਾ। ਕਿਤੇ ਬੱਸ ਬਹੁਤ ਜਗ੍ਹਾ ਪਈਆਂ, ਬੱਸ ਸਟੈਂਡ ਹੋਰ ਬਣਾਉਣਾ ਚਾਹੀਦਾ। ਸਾਡੀ ਬਰਾਦਰੀ 'ਚ ਮੰਤਰੀ ਸਾਹਿਬ ਬਾਰੇ ਬਹੁਤ ਰੋਸ ਆ। ਕਦੇ ਅਸੀਂ ਇਹ ਮੰਤਰੀ ਜਾਂ ਸਰਕਾਰ ਨਹੀਂ ਦੇਖੀ ਕਿ ਜਿਹੜੇ ਲੋਕਾਂ ਨੇ ਇਹਨਾਂ ਨੂੰ ਚੁਣਿਆ ਹੋਵੇ, ਉਹਨਾਂ ਨਾਲ ਧੱਕਾ ਕੀਤਾ ਜਾ ਰਿਹਾ ਹੋਵੇ। ਸਾਨੂੰ ਅਦਾਲਤ 'ਚੋਂ ਕੋਈ ਨਕਲ ਨਹੀਂ ਮਿਲਦੀ। ਜੇ ਮਿਊਨਿਸਪੈਲਿਟੀ 'ਚ ਚਲੇ ਜਾਈਏ ਤਾਂ ਸਾਨੂੰ ਕੋਈ ਨਕਲ ਨਹੀਂ ਮਿਲਦੀ। RTI ਇੱਕ ਕਹਿੰਦੀ ਆ ਤੁਸੀਂ 13 ਦਿਨ, 30 ਦਿਨ ਨਕਲ ਲੈਣ ਦੇ ਅਧਿਕਾਰ ਆ, ਸਾਡੇ ਤੋਂ ਉਹ ਅਧਿਕਾਰ ਵੀ ਖੋਹ ਲਿਆ ਗਿਆ। ਅਸੀਂ ਮੰਤਰੀ ਜੀ ਨੂੰ ਫੇਰ ਬੇਨਤੀ ਕਰਦੇ ਹਾਂ ਕਿ ਸਾਨੂੰ ਮਜਬੂਰ ਨਾ ਕੀਤਾ ਜਾਵੇ ਕਿ ਅਸੀਂ ਬਰਾਦਰੀ ਵੱਲੋਂ ਮੰਤਰੀ ਜੀ ਦਾ ਬਾਈਕਾਟ ਦਾ ਸੱਦਾ ਦਈਏ। ਸਿਰਫ ਇਹੀ ਬੇਨਤੀ ਆ ਕਿ ਸਾਡੇ ਨਾਲ ਹੁਣ ਵੀ ਸੱਦਾ ਦਿੰਦੇ ਹਾਂ ਕਿ ਸਾਡੇ ਨਾਲ ਮਿਲ ਮਿਲਾਪ ਕਰਕੇ ਇਸ ਜਗ੍ਹਾ ਤੋਂ ਦੂਰ ਰਹਿਣ। ਬਸ ਮੇਰੀ ਇਹੀ ਹੱਥ ਜੋੜ ਕੇ ਬੇਨਤੀ ਹੈ।
ਠੀਕ।